ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਦਸ ਮਈ ਤੱਕ ਦੀ ਮੌਸਮ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਆਉਣ ਵਾਲੇ ਦਿਨਾਂ ਦੇ ਦੌਰਾਨ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ, ਆਜੋ ਦੇਖਦੇ ਹਾਂ। ਸਭ ਤੋਂ ਪਹਿਲਾਂ ਜੀ ਹੁਣ ਦੀਆਂ ਜੇਕਰ ਤਾਜ਼ਾ ਸੈਟੇਲਾਈਟ ਤਸਵੀਰਾਂ ਦੇਖੀਏ, ਜੋ ਕਿ ਤੁਹਾਡੀ ਸਕਰੀਨ ਤੇ ਨੇ। ਜਿਵੇਂ ਕਿ ਤੁਹਾਨੂੰ ਅਸੀਂ ਸਵੇਰ ਦੀ ਵੀਡੀਓ ਦੇ ਵਿੱਚ ਦੱਸਿਆ ਸੀ ਕਿ ਇੱਕ ਤਾਜ਼ਾ ਪੱਛਮੀ ਸਿਸਟਮ ਪ੍ਰਭਾਵਿਤ ਕਰਨ ਜਾ ਰਿਹਾ ਜੀ ਹਿਮਾਲਿਅਨ ਖੇਤਰਾਂ ਨੂੰ, ਖਾਸ ਕਰ ਆਪਣੇ ਜਿਹੜੇ ਮੈਦਾਨੀ ਖੇਤਰ ਹੈ, ਪੰਜਾਬ, ਹਰਿਆਣਾ, ਰਾਜਸਥਾਨ, ਇਹਨਾਂ ਖੇਤਰਾਂ ਨੂੰ ਜਿਹੜੀ ਆ ਇਹ ਸਿਸਟਮ ਪ੍ਰਭਾਵਿਤ ਕਰੇਗਾ ਤੇ ਬੱਦਲਵਾਈ ਜਿਹੜੀ ਆ ਬਣ ਸਕਦੀ ਹੈ। ਇਸ ਵੇਲੇ ਤੁਸੀਂ ਦੇਖ ਸਕਦੇ ਹੋ ਸਿਸਟਮ ਜਿਹੜਾ ਆ ਪੂਰੀ ਤਰ੍ਹਾਂ ਐਕਟੀਵੇਟ ਹੈ ਜੀ। ਪੰਜਾਬ, ਹਰਿਆਣਾ, ਰਾਜਸਥਾਨ, ਦਿੱਲੀ, ਮੱਧ ਪ੍ਰਦੇਸ਼, ਉੱਤਰ ਪ੍ਰਦੇਸ਼ ਦੇ ਜ਼ਿਆਦਾਤਰ ਖੇਤਰ ਔਰ ਪਹਾੜੀ ਖੇਤਰਾਂ ਦੇ ਵਿੱਚ ਜਿਹੜੀ ਆ ਸੰਘਣੀ ਬੱਦਲਵਾਈ ਇਸ ਵੇਲੇ ਬਣੀ ਹੋਈ ਹੈ। ਤੇ ਤੁਹਾਨੂੰ ਦੱਸ ਦਈਏ ਜੀ, ਕੋਈ ਐਕਟਿਵ ਪੱਧਰ ਦਾ ਸਿਸਟਮ ਨਹੀਂ ਹੈ, ਲੋ ਲੈਵਲ ਦਾ ਇਹ ਸਿਸਟਮ ਹੈ। ਬੱਦਲਵਾਈ ਦਿੰਦਾ ਹੋਇਆ ਅੱਗੇ ਅਠਤਾਲੀ ਘੰਟਿਆਂ ਤੱਕ ਤੇ ਉਸ ਤੋਂ ਬਾਅਦ ਇਹ ਪਹਾੜਾਂ ਵੱਲ ਨੂੰ ਕੂਚ ਕਰ ਜਾਏਗਾ। ਹਾਲਾਂਕਿ ਜਿਹੜਾ ਟੈਂਪਰੇਚਰ ਦੇ ਵਿੱਚ ਵਾਧਾ ਦਰਜ ਹੋ ਰਿਹਾ ਸੀ ਤੇ ਗਰਮੀ ਤੋਂ ਰਾਹਤ ਹੈ ਜਿਹੜੀ ਪੰਜਾਬ ਵਾਸੀਆਂ ਨੂੰ ਅੱਜ ਜ਼ਰੂਰ ਮਿਲੀ ਹੈ ਇਸ ਸਿਸਟਮ ਦੇ ਸਦਕਾ। ਗੱਲ ਕਰੀਏ ਜੀ ਮੀਂਹ ਦੀ, ਹਲਕੇ ਮੀਂਹ ਜਿਹੜੇ ਆ ਦਰਜ ਹੋ ਸਕਦੇ ਨੇ ਜੀ ਅੱਜ ਦੇਰ ਰਾਤ ਤੋਂ ਲੈ ਕੇ ਕੱਲ੍ਹ ਦੁਪਹਿਰ ਤੋਂ ਪਹਿਲਾਂ ਪਹਿਲਾਂ। ਮੀਂਹ ਦੇ ਸਪੈਲ ਜਿਹੜੇ ਲੱਗਣਗੇ ਕੁਛ ਕੁ ਥਾਵਾਂ 'ਤੇ ਕੁਛ ਕੁ ਸਮੇਂ ਲਈ ਲੱਗਣਗੇ, ਹਲਕੇ ਛਿੱਟੇ ਛਰਾਟੇ ਜਿਹਨੂੰ ਆਪਾਂ ਕਹਿ ਸਕਦੇ ਹਾਂ। ਕੋਈ ਦਰਮਿਆਨੇ, ਕੋਈ ਭਾਰੇ ਮੀਂਹ ਦੇ ਅਲਰਟ ਫਿਲਹਾਲ ਜਾਰੀ ਨਹੀਂ ਕੀਤੇ ਗਏ। ਦੂਜੇ ਪਾਸੇ ਜੇਕਰ ਦੇਖੀਏ ਜੀ, ਜੋ ਤਾਜ਼ਾ ਅੰਕੜੇ ਜਾਰੀ ਕੀਤੇ ਗਏ ਨੇ ਜੀ ਮੌਸਮ ਵਿਭਾਗ ਵੱਲੋਂ, ਤੁਹਾਡੇ ਨਾਲ ਸਾਂਝੇ ਕਰ ਦਿੰਦੇ ਹਾਂ। ਚਾਰ ਤਰੀਕ ਯਾਨੀ ਕਿ ਅੱਜ, ਜਿਵੇਂ ਕਿ ਅਸੀਂ ਤੁਹਾਨੂੰ ਦੱਸਿਆ ਸੀ ਕਿ ਬੱਦਲਵਾਈ ਵਾਲਾ ਸਿਸਟਮ ਪੂਰੀ ਤਰ੍ਹਾਂ ਐਕਟੀਵੇਟ ਹੈ। ਅੱਜ ਬੱਦਲਵਾਈ ਦਿੰਦਾ ਹੋਇਆ ਕੱਲ੍ਹ ਸਵੇਰੇ ਜਾਂ ਫਿਰ ਦੁਪਹਿਰ ਬਾਅਦ ਤੱਕ ਇਹ ਸਿਸਟਮ ਅੱਗੇ ਕੂਚ ਕਰ ਜਾਏਗਾ। ਪੰਜ ਔਰ ਛੇ ਤਰੀਕ ਯਾਨੀ ਕਿ ਅਗਲੇ ਅਠਤਾਲੀ ਘੰਟੇ ਜਿਹੜੇ ਹੋਣਗੇ, ਅਗਲੇ ਚੌਵੀ ਘੰਟਿਆਂ ਤੱਕ ਕਹਿ ਸਕਦੇ ਹਾਂ ਸਿਸਟਮ ਐਕਟੀਵੇਟ ਰਹਿ ਸਕਦਾ। ਉਸ ਤੋਂ ਬਾਅਦ ਪੰਜ ਛੇ ਤਰੀਕ ਤੱਕ ਮੌਸਮ ਜਿਹੜਾ ਆ ਮੌਸਮ ਬਿਲਕੁਲ ਸਾਫ਼ ਹੋ ਜਾਏਗਾ। ਸੱਤ ਤਰੀਕ ਨੂੰ ਫਿਰ ਤੋਂ ਇੱਕ ਸਿਸਟਮ ਦਸਤਕ ਦੇਣ ਜਾ ਰਿਹਾ, ਹਰਿਆਣਾ ਔਰ ਚੰਡੀਗੜ੍ਹ ਦੇ ਵਿੱਚ ਇਹ ਐਕਟੀਵੇਟ ਹੋਏਗਾ। ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਬੱਦਲਵਾਈ ਜਿਹੜੀ ਆ ਬਣ ਸਕਦੀ ਆ। ਮੀਂਹ ਦੇ ਆਸਾਰ ਇਸ ਤੋਂ ਵੀ ਨਹੀਂ ਹੈਗੇ ਜੀ, ਅਤੇ ਬੱਦਲਵਾਈ ਦਿੰਦਾ ਹੋਇਆ ਇਹ ਸਿਸਟਮ ਵੀ ਕਿਤੇ ਹਲਕੇ ਫੁਲਕੇ ਜਿਹੇ ਛਿੱਟੇ ਛਰਾਟੇ ਦੇ ਸਕਦਾ ਹੈਗਾ, ਖਾਸ ਕਰ ਆਪਣੇ ਹਰਿਆਣਾ ਦੇ ਨਾਲ ਲੱਗਦਾ ਬੈਲਟ ਹੈ ਜਿਹੜੀ ਔਰ ਪਹਾੜੀ ਖੇਤਰਾਂ ਦੇ ਨਾਲ ਲੱਗਦੇ ਜ਼ਿਲ੍ਹੇ, ਜਿਨ੍ਹਾਂ ਦੇ ਵਿੱਚ ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਨਵਾਂ ਸ਼ਹਿਰ ਦੇ ਵਿੱਚ ਹਲਕੇ ਛਿੱਟੇ ਛਰਾਟੇ ਦੀ ਉਮੀਦ ਹੈ ਜਿਹੜੀ ਸੱਤ ਤਰੀਕ ਤੋਂ ਲੈ ਕੇ ਨੌ ਤਰੀਕ ਦੇ ਵਿੱਚ ਲੱਗ ਰਹੀ ਹੈ। ਹੁਣ ਜੇਕਰ ਗੱਲ ਕਰੀਏ ਜੀ ਆਉਣ ਵਾਲੇ ਦਸ ਦਿਨਾਂ ਤੱਕ ਕੋਈ ਐਕਟਿਵ ਪੱਧਰ ਦਾ ਸਿਸਟਮ ਕਦੋਂ ਆ ਰਿਹਾ, ਤੇ ਤੁਹਾਨੂੰ ਇਹਦੇ ਦੱਸ ਦਈਏ ਜੀ ਕਿ ਪੰਦਰਾਂ ਤਰੀਕ ਤੋਂ ਬਾਅਦ ਯਾਨੀ ਕਿ ਸੋਲਾਂ ਸਤਾਰਾਂ ਮਈ ਨੂੰ ਇੱਕ ਐਕਟਿਵ ਲੈਵਲ ਦਾ ਸਿਸਟਮ ਹੈ ਜਿਹੜਾ ਪੰਜਾਬ ਦੇ ਵਿੱਚ ਦਸਤਕ ਦੇਵੇਗਾ। ਭਾਰੀ ਮੀਂਹ ਦੇ ਸਪੈਲ ਦਰਜ ਹੋ ਸਕਦੇ ਨੇ ਜੀ ਉਮੀਦ ਮੁਤਾਬਕ, ਤੇ ਬਾਕੀ ਹਲਕੇ ਤੋਂ ਦਰਮਿਆਨੇ ਮੀਂਹ ਜ਼ਿਆਦਾਤਰ ਖੇਤਰਾਂ ਦੇ ਵਿੱਚ ਔਰ ਕੁਝ ਕੁ ਥਾਵਾਂ 'ਤੇ ਗੜੇਮਾਰੀ ਵੀ ਜਿਹੜੀ ਆ ਪੰਦਰਾਂ ਤੋਂ ਬਾਅਦ ਵਾਲਾ ਸਿਸਟਮ ਜਿਹੜਾ ਆ ਦੇ ਸਕਦਾ ਹੈਗਾ। ਫਿਲਹਾਲ ਜੇਕਰ ਦਸ ਤਰੀਕ ਤੱਕ ਗੱਲ ਕਰੀਏ ਜੀ, ਦੋ ਸਿਸਟਮ ਨੇ, ਦੋਨੋਂ ਲੋ ਪ੍ਰੈਸ਼ਰ ਦੇ ਸਿਸਟਮ ਨੇ, ਕੋਈ ਐਕਟਿਵ ਸਿਸਟਮ ਨਹੀਂ ਹੈ। ਬੱਦਲਵਾਈ ਦੇ ਨਾਲ ਕਿਤੇ ਕਿਤੇ ਹਲਕੇ ਛਿੱਟੇ ਛਰਾਟੇ ਇਹ ਸਿਸਟਮ ਦੇ ਸਕਦੇ ਨੇ, ਉਸ ਤੋਂ ਵੱਧ ਕੋਈ ਉਮੀਦ ਇਹਨਾਂ ਤੋਂ ਨਹੀਂ ਹੈ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।